ਵੀਰ Grewal dairy farm pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ ਤੇ ਆਪਣੇ ਕੋਲ ਜਰਸੀ ਗਾਈਆਂ ਹੁੰਦੀਆਂ ਨੇ ਵੀਰ। ਜਰਸੀ ਗਾਈਆਂ ਦਾ ਸਪੈਸ਼ਲ ਜਰਸੀ ਗਾਈਆਂ ਦਾ ਕੰਮ ਆ ਆਪਣੇ ਫਾਰਮ ਦੇ ਉੱਪਰ। ਜਰਸੀ ਤੇ ਸਾਹੀਵਾਲ ਵੀ ਕ੍ਰੋਸ ਆ ਜਾਂਦੀ ਆ ਆਪਣੇ ਕੋਲੇ। ਇਸ ਟਾਈਮ ਵੀਰੇ ਛੇ ਸੱਤ ਨਗ ਖੜੇ ਨੇ ਜਰਸੀ ਗਾਈਆਂ ਦੇ। ਐ ਤੋਂ ਆਪਾਂ ਕਰ ਲੈਂਦੇ ਆ ਸਟਾਰਟ। ਆ ਖੋਲਿਓ ਜੀ। ਇੱਕ ਨੰਬਰ ਵੀਰੇ ਸੂਣ ਵਾਲੀ ਆ, ਇਹ ਦੂਜੇ ਸੂਏ ਸੂਣ ਵਾਲੀ ਆ, ਹਫਤਾ ਖੰਡ ਦੀ ਬਾਕੀ ਆ। ਥਣ ਲੇਵਾ ਦੇਖ ਸਕਦੇ ਹੋ, ਹਾਜ਼ਰ ਆ ਬੱਛੀ, ਪੰਜ ਸੱਤ ਦਿਨ ਦੇ ਵਿੱਚ ਤਿਆਰ ਹੋ ਜੂਗੀ। ਥਣ ਥੁਣ ਵਧੀਆ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ। ਮੂੰਹ ਮੱਥੇ ਦੀ ਸ਼ਕੀਨ ਆ ਪੂਰੀ, ਜਾਨ ਆ, ਵੱਡੀ ਵੱਡੀ ਜਰਸੀ ਆ ਵੀਰੇ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਹਵਾਨਾ ਵਧੀਆ ਹਵਾਨੇ ਦੀ ਆ, ਜਾਨ ਚ ਆ ਪੂਰੀ ਬੱਛੀ। ਦੁੱਧ ਵੀਰੇ ਤੇਰਾਂ ਚੌਦਾਂ ਕਿਲੋ ਦੁੱਧ ਪਾ ਦੂਗੀ, ਪੰਜ ਸੱਤ ਦਿਨ ਲੈਂਦੀ ਆ ਸੂਣ ਦੇ ਵੀਰੇ। ਥਣ ਤੁਸੀਂ ਦੇਖ ਸਕਦੇ, ਵਧੀਆ ਥਣ ਲੱਗਿਆ, ਤਿਆਰ ਹੁੰਦੀ ਆ, ਸੀਲ ਠੰਡੀ ਆ ਪੂਰੀ, ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਸੀਲ ਠੰਡੀ ਆ ਪੂਰੀ। ਥਣ ਹਵਾਨੇ ਦੀ ਵੀ ਸਾਫ ਆ, ਜਮਾ ਠੰਡੀ ਸੀਲ ਆ ਪੂਰੀ ਬੱਛੀ। ਇਹਦਾ ਵੀਰੇ ਸੰਤਾਲੀ ਹਜ਼ਾਰ ਦੀ ਹਾਂ ਨਾ ਆਪਣੇ ਫਾਰਮ ਤੇ ਨਾ ਰੇਟ ਲੈਣ ਦੇਣ ਵਾਲੀ ਆ, ਬਸ ਸ਼ੋਰ ਸੱਪਾ ਹੀ ਹੋਊਗਾ, ਆਪਾਂ ਭਕਾਈ ਬਾਜੀ ਵੀਰੇ ਕਰਦੇ ਨਹੀਂ ਹੈਗੇ, ਜਮਾ ਲੈਣ ਦੇਣ ਵਾਲੇ ਰੇਟ ਨੇ। ਆ ਦੂਜੇ ਨੰਬਰ ਤੇ ਦਿਖਾਉਣੇ ਆ ਤੁਹਾਨੂੰ ਜਰਸੀ, ਦੂਜੇ ਸੂਏ ਸੂਣ ਵਾਲੀ ਆ ਜਰਸੀ। ਥਣ ਹਵਾਨੇ ਦੀ ਇਹ ਵੀ ਪੂਰੀ ਸਾਫ ਆ, ਵਧੀਆ ਗੋਲ ਲੇਵਾ, ਗੁਲਾਬੀ ਥਣ ਲੱਗਿਆ ਵਧੀਆ, ਬੱਛੀ ਤਿਆਰ ਬਹੁਤ ਸੋਹਣੀ ਹੋਊਗੀ। ਪੰਜ ਸੱਤ ਦਿਨ ਇਹਦੇ ਬਾਕੀ ਨੇ। ਮੂੰਹ ਮੱਥੇ ਦੀ ਇਹ ਵੀ ਸ਼ਕੀਨ ਆ ਪੂਰੀ, ਜਿੰਦ ਜਾਨ ਆ ਬੱਛੀ ਚ ਪੂਰੀ, ਕੱਦ ਕਾਠ ਵਾਲੀ ਆ, ਵਧੀਆ ਵਧੀਆ ਥਣ ਲੱਗੇ ਹੋਏ ਨੇ। ਪੰਜ ਸੱਤ ਕੁ ਦਿਨ ਲਊਗੀ ਬੱਛੀ। ਥਣ ਹਵਾਨਾ ਤੁਹਾਨੂੰ ਚੈੱਕ ਕਰਾ ਦਿੰਨੇ ਆ, ਬਹੁਤ ਵਧੀਆ ਥਣ ਲੱਗੇ ਹੋਏ ਨੇ, ਵਧੀਆ ਥਣ ਚਵਾਈ ਵਾਲੇ, ਹੱਥੀ ਮੁੱਠੀ ਵਾਲੇ ਥਣ ਨੇ ਵੀਰੇ। ਦੂਜੇ ਨੰਬਰ ਤੇ ਸੂਣ ਵਾਲੀ ਆ ਇਹ ਵੀ ਪੂਰੀ ਆ, ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਐਨ ਪੂਰੀ, ਦੂਜੇ ਸੂਏ ਸੂਣ ਵਾਲੀ ਆ ਬੱਸੀ। ਪੰਜਾਹ ਹਜ਼ਾਰ ਰੁਪਈਆ ਇਹਦਾ ਮੁੱਲ ਆ ਵੀਰੇ ਲੈਣ ਦੇਣ ਵਾਲਾ, ਬਾਅਦ ਚੋਂ ਮਾਣ ਤਾਣ ਹੋ ਜਾਊਗਾ। ਤਿਆਰ ਹੋਈ ਬੱਸੀ ਸੱਠ ਪੈਂਹਠ ਹਜ਼ਾਰ ਦੀ ਬੱਸੀ ਆ ਵੀਰੇ, ਕੱਦ ਕਾਠ ਆ, ਫੁੱਲ ਜਿੰਦ ਜਾਨ ਆ ਬਾਈ। ਤੀਜੇ ਨੰਬਰ ਤੇ ਦਿਖਾ ਦਿੰਨੇ ਆ ਤੁਹਾਨੂੰ। ਨੰਬਰ ਤੇ ਵੀਰੇ ਪਲੂਣ ਬੱਸੀ, ਸਾਹੀਵਾਲ ਕ੍ਰੋਸ ਚ ਆ, ਤਾਜ਼ੀ ਸੂਈ ਹੋਈ ਆ, ਬੱਸਾ ਮਗਰ ਆ। ਪੰਜ ਛੇ ਇੱਕ ਕਿਲੋ ਦੁੱਧ ਹੁਣ ਹੈਗਾ ਵੀਰੇ, ਅੱਜ ਤੇਰਾਂ ਦਿਨ ਹੋ ਗਏ ਸੂਈ ਨੂੰ। ਕਣ ਚੱਲ ਰਿਹਾ, ਤੁਹਾਨੂੰ ਦਿਖਾ ਦਿੰਨੇ ਆ, ਕਣ ਚੱਲਦਾ ਅੱਜ ਬੱਛੀ ਦਾ, ਤੇਰਾਂ ਦਿਨ ਦੀ ਸੂਈ ਆ, ਹੁਣ ਪੰਜ ਛੇ ਕਿਲੋ ਦੁੱਧ ਆ।
ਇਹ ਵੀਰੇ ਰੱਸੀ ਪਾ ਕੇ ਚੋਨੇ ਆ, ਕ੍ਰੋਸ ਪਾਣਾ ਨਿਆਣਾ ਕਹਿ ਦਿੰਦੇ ਜਿਹਨੂੰ ਆਪਾਂ, ਕ੍ਰੋਸ ਪਾਣ ਚ। ਰੇਟ ਬਿਲਕੁਲ ਜਾਇਜ਼ ਆ ਇਹਦਾ ਬਾਈ ਹਜ਼ਾਰ ਰੁਪਈਆ, ਬਾਈ ਹਜ਼ਾਰ ਦੀ ਹੋ ਜੂਗੀ ਇਹ। ਕੋਈ ਵੀਰ ਸਾਂਭ ਸਕਦਾ ਲੈ ਜਾਵੇ, ਬਾਈ ਹਜ਼ਾਰ ਦੀ ਹੋ ਜੂ। ਬੱਸਾ ਮਗਰ ਆ, ਤੇਰਾਂ ਦਿਨਾਂ ਦੀ ਸੂਈ ਆ, ਕਣ ਚੱਲਦਾ ਵਾ ਵੀਰ। ਬਿਲਕੁਲ ਜਾਇਜ਼ ਰੇਟ ਆ ਇਹਦਾ ਬਾਈ ਹਜ਼ਾਰ ਰੁਪਈਆ। ਚਾਰ ਨੰਬਰ ਤੇ ਦਿਖਾ ਦਿੰਨੇ ਆ। ਨੰਬਰ ਤੇ ਵੀਰੇ ਇਹ ਵੀ ਸਾਹੀਵਾਲ ਕ੍ਰੋਸ ਆ, ਦੂਜੇ ਸੂਏ ਵੀਰੇ, ਦੂਜੇ ਸੂਏ ਸੂਈ ਹੋਈ ਆ, ਬੱਸਾ ਮਗਰ ਆ ਵੀਰੇ। ਨੌ ਦਸ ਕਿਲੋ ਤਿਆਰ ਆ ਹੁਣ, ਚਵਾਈ ਦੀ ਇੱਕ ਨੰਬਰ ਆ ਵੀਰੇ। ਸੀਲ ਠੰਡੀ ਪੂਰੀ ਆ ਬਾਈ, ਇੱਕ ਨੰਬਰ ਚਵਾਈ ਦੀ ਆ। ਇਹ ਵੀ ਨਿਆਣਾ ਪਾ ਕੇ ਆਪਾਂ ਚੋਨੇ ਆ। ਥਣ ਥੁਣ ਤੁਸੀਂ ਦੇਖ ਸਕਦੇ ਹੋ, ਵਧੀਆ ਥਣ, ਚਵਾਈ ਇੱਕ ਨੰਬਰ, ਮੱਝਾਂ ਵਰਗਾ ਦੁੱਧ ਆ ਬਾਈ। ਮੱਝ ਲੈ ਲਈਏ, ਗਾਂ ਲੈ ਲਈ, ਕੋਈ ਗੱਲ ਆ ਵੀਰੇ। ਫੈਟ ਵੀ ਬਹੁਤ ਜ਼ਿਆਦਾ ਇਹਦੀ, ਜਿਹੜੇ ਵੀਰਾਂ ਨੂੰ ਤਾਂ ਪਤਾ ਵਾ ਵੀ ਇਹਨਾਂ ਦੀ ਫੈਟ ਜ਼ਿਆਦਾ, ਦੁੱਧ ਵਧੀਆ ਨਾ। ਸੀਲ ਠੰਡੀ ਇਹ ਵੀ ਪੂਰੀ ਆ ਵੀਰੇ, ਦੇਖ ਸਕਦੇ ਹੋ ਤੁਸੀਂ। ਜਮਾ ਇਹਦਾ ਲੈਣ ਦੇਣ ਵਾਲਾ ਸੈਂਤੀ ਹਜ਼ਾਰ ਆ, ਮਾਣ ਤਾਣ ਹੋ ਜੂ ਵਿੱਚੋਂ। ਸੈਂਤੀ ਹਜ਼ਾਰ ਲੈਣ ਦੇਣਾ, ਮਾਣ ਤਾਣ ਹੋ ਜੂਗਾ। ਤਾਜੀ ਸੂਈ, ਬੱਸਾ ਮਗਰ। ਪਰ ਤੇ ਵੀਰੇ ਦੂਜੇ ਸੂਏ ਸੂਣ ਵਾਲੀ ਜਰਸੀ, ਮਹੀਨੇ ਕੁ ਦੀ ਕੱਚੀ ਆ ਵੀਰੇ। ਜਿਹੜੇ ਵੀਰ ਨੇ ਤਿਆਰ ਕਰਨੀ ਆ, ਘਰੇ ਜਾ ਕੇ ਤਿਆਰ ਕਰ ਸਕਦਾ। ਮਹੀਨੇ ਕੁ ਦੀ ਕੱਚੀ ਆ ਬੱਸੀ। ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਚੌੜੇ ਪਿੱਠ ਪੁੜੇ ਦੀ ਆ। ਇੱਕ ਮਹੀਨਾ ਲੈਂਦੀ ਆ ਬੱਸੀ ਸੂਣ ਮੁਤਾਬਕ, ਇੱਕ ਮਹੀਨਾ ਲੈਂਦੀ ਆ ਸੂਣ ਮੁਤਾਬਕ ਵੀਰੇ। ਥਣ ਥੂਣੇ ਵਧੀਆ ਲੱਗੇ ਹੋਏ ਨੇ। ਜਿਹੜਾ ਵੀਰ ਸਾਂਭ ਸਕਦਾ, ਤਿਆਰ ਹੋਈ ਤਾਂ ਪਤਾ ਹੀ ਹੈ ਕਿੰਨੇ ਦੀ ਆ। ਅੱਜ ਦੇ ਟਾਈਮ ਦੇ ਵਿੱਚ ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ ਬਸ, ਤੀਹ ਹਜ਼ਾਰ ਇਹਦਾ ਲੈਣ ਦੇਣਾ। ਇੱਕ ਮਹੀਨਾ ਸਾਂਭ ਕੇ ਵੀਰੇ ਇਹੀ ਪੰਜਾਹ ਪਚਵੰਜਾ ਹਜ਼ਾਰ ਦੀ ਮਿਲਣੀ ਆ, ਹੁਣ ਇਹ ਤੀਹ ਹਜ਼ਾਰ ਦੀ ਆਪਾਂ ਦੇ ਦਾਂਗੇ। ਨੰਬਰ ਦੇ ਵੀਰੇ ਪਲੂਣ ਵੱਛੀ ਦੰਦਾਂ 'ਚ ਹੀ ਆ, ਸੂਣ ਵਾਲੀ ਆ, ਦਸ ਕੁ ਦਿਨ ਲੈਂਦੀ ਆ ਸੂਣ ਦੇ, ਹਫਤਾ ਦਸ ਕੁ ਦਿਨ ਲਊਗੀ। ਪਹਿਲੇ ਸੂਏ ਸੂੰਦੀ ਆ ਵੱਛੀ। ਥਣ ਥੁਣ ਇਹਦੇ ਵਧੀਆ ਲੱਗਿਆ ਹੋਇਆ, ਪੰਜ ਸੱਤ ਦਿਨ ਬਾਕੀ ਆ ਪਹਿਲੇ ਸੂਏ। ਕਾਲੇ ਰੰਗ ਦੀ ਜਰਸੀ ਕ੍ਰਾਸ ਪਾਣ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਆ, ਬਿਲਕੁਲ ਜਾਇਜ਼ ਰੇਟ ਪੈਂਤੀ ਹਜ਼ਾਰ ਰੁਪਈਆ, ਪੈਂਤੀ ਦੀ ਦੇ ਦਾਂਗੇ ਵੀਰ, ਬਿਲਕੁਲ ਜਾਇਜ਼ ਰੇਟ ਆ। ਇੱਕ ਆ ਬੱਚਾ ਆਪਣੇ ਕੋਲੇ ਜਰਸੀ ਦਾ ਬੱਚਾ, ਕਈ ਵੀਰ ਬਹੁਤ ਮੰਗਦੇ ਆ ਪਾਲਣ ਨੂੰ। ਜਰਸੀ ਦਾ ਬੱਚਾ ਇਹ, ਉਮਰ ਇਹਦੀ ਤਿੰਨ ਕੁ ਮਹੀਨੇ ਤੋਂ ਉੱਪਰ ਆ। ਬਹੁਤ ਬੇਲ ਬੂਲ ਬਹੁਤ ਚੰਗੀ ਆ, ਝੋਲੀ ਝਾਲੀ। ਚਾਰ ਹੀ ਥਣ ਲੱਗੇ ਨੇ ਵੀਰੇ, ਚਾਰ ਹੀ ਥਣ ਲੱਗੇ ਨੇ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥੇ ਦੀ। ਇਹਦਾ ਰੇਟ ਵੀਰੇ ਪਚਵੰਜਾ ਸੌ ਰੁਪਈਆ, ਪਚਵੰਜਾ ਸੌ ਦੀ ਦੇ ਦਾਂਗੇ।
ਜੇ ਕਿਸੇ ਵੀਰ ਨੇ ਪਾਲਣੀ ਆ, ਦੇਖ ਸਕਦੇ ਹੋ ਤੁਸੀਂ, Grewal dairy farm ਤੇ ਪੰਜ ਸੱਤ ਨਾਗੇ ਜਰਸੀ ਦੇ ਅੱਜ ਖੜੇ ਨੇ, ਵਿਕਾਊ ਨੇ। ਔਰ ਰੂਟੀਨ 'ਚ ਆਪਣੇ ਕੋਲੇ ਡੰਗਰ ਆਉਂਦੇ ਰਹਿੰਦੇ ਨੇ। ਜਿਹੜੇ ਵੀਰ ਨੇ ਲੈਣੇ, ਆਪਣੇ ਸੰਪਰਕ ਕਰ ਸਕਦਾ। Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਧੰਨਵਾਦ ਜੀ।